ਲਓ ਜੀ, ਹੁਣ ਤੁਹਾਨੂੰ ਲੁਧਿਆਣੇ ਦੇ ਵਿੱਚ ਅੰਮ੍ਰਿਤਪ੍ਰੀਤ ਕਲੈਕਸ਼ਨ, ਜਿੱਥੋਂ ਹਰ ਤਰ੍ਹਾਂ ਦਾ ਸਮਾਨ ਸਸਤੇ ਰੇਟਾਂ 'ਤੇ ਵੇਚਿਆ ਜਾਂਦਾ ਹੈ। ਆਓ, ਅੰਮ੍ਰਿਤਪ੍ਰੀਤ ਕਲੈਕਸ਼ਨ, ਇਹ ਦੁਕਾਨ ਚਾਹਲ ਰੋਡ ਸ਼ਿਮਲਾਪੁਰੀ ਵਿੱਚ ਹਰ ਸਮਾਨ ਸਸਤੇ ਰੇਟਾਂ 'ਤੇ ਦੇ ਰਹੀ ਹੈ। ਆਓ, ਜਿਸ ਦਾ ਨੰਬਰ ਅਠਾਨਵੇਂ ਇੱਕ ਸੌ ਚੁਤਾਲੀ ਇਕਹੱਤਰ ਪੰਜ ਸੌ ਇੱਕ, ਅਠਾਨਵੇਂ ਇੱਕ ਸੌ ਬਤਾਲੀ ਪਚਾਨਵੇਂ ਛੇ ਸੌ ਬਾਹਠ ਹੈ। ਆਓ, ਟੈਲੀਫੋਨ ਕਰਕੇ ਆਪਣਾ ਜੋ ਵੀ ਮਨ ਭਾਉਂਦਾ ਸਮਾਨ, ਕੋਟ, ਪੈਂਟ, ਜੁਰਾਬਾਂ, ਲੇਡੀ ਸੂਟ, ਜਾਕਟਾਂ, ਬੱਚਿਆਂ ਦੇ ਸੂਟ ਅਤੇ ਬਲੌਰ, ਹੋਰ ਬੇਅੰਤ ਚੀਜ਼ਾਂ ਇੱਥੋਂ ਤੁਹਾਨੂੰ ਮਿਲ ਸਕਦੀਆਂ ਹਨ। ਆਓ, ਤੁਹਾਨੂੰ ਹਰ ਇੱਕ ਚੀਜ਼ ਸਸਤੇ ਰੇਟਾਂ ਦੇ ਵਿੱਚ ਮਿਲੇਗੀ। ਅੰਮ੍ਰਿਤਪ੍ਰੀਤ ਕਲੈਕਸ਼ਨ, ਚਾਹਲ ਰੋਡ, ਸ਼ਿਮਲਾਪੁਰੀ, ਨਜ਼ਦੀਕ ਰੇੜੂ ਸਾਹਿਬ, ਬਰੋਟਾ ਰੋਡ। ਇੱਥੇ ਮਫਰਲ, ਕੋਟ, ਪੈਂਟ, ਜਰਾਬਾਂ, ਚੁੰਨੀਆਂ, ਬੱਚਿਆਂ ਦੇ ਸੂਟ, ਦਸਤਾਨੇ, ਰੁਮਾਲ, ਬਨੈਣਾਂ, ਹਰ ਇੱਕ ਕਿਸਮ ਦਾ ਮਾਲ ਸਸਤੇ ਰੇਟਾਂ ਦੇ ਵਿੱਚ ਵੇਚਿਆ ਜਾਂਦਾ ਹੈ। ਆਓ, ਹਰ ਇੱਕ ਰੰਗ ਦੇ ਵਿੱਚ ਇਹ ਆਪਣੇ ਮਨਪਸੰਦ ਦਾ ਸੂਟ, ਕੋਟ, ਕੋਟੀਆਂ, ਜਾਕਟਾਂ, ਬਲੈਰੋ, ਬਟੂਏ, ਪਜਾਮੇ, ਜਾਕਟਾਂ, ਕਛਹਿਰੇ, ਤੁਹਾਨੂੰ ਹਰ ਚੀਜ਼ ਬਾਜ਼ਾਰ ਨਾਲੋਂ ਸਸਤੀ ਦਿੱਤੀ ਜਾਵੇਗੀ। ਅੰਮ੍ਰਿਤਪ੍ਰੀਤ ਕਲੈਕਸ਼ਨ ਦੁਕਾਨ ਇਹ ਬਰੋਟਾ ਰੋਡ ਤੋਂ ਰੇੜੂ ਸਾਹਿਬ ਰੋਡ ਤੋਂ ਚਾਹਲ ਰੋਡ ਦੇ ਵਿਚਕਾਰ ਜੋ ਹੈ। ਆਪ ਨੂੰ ਸਰਦੀਆਂ ਦੇ, ਗਰਮੀਆਂ ਦੇ, ਹਰ ਮੌਸਮ ਦਾ ਸਮਾਨ ਇੱਥੋਂ ਤੁਸੀਂ ਖਰੀਦ ਸਕਦੇ ਹੋ। ਬਰੋਟਾ ਰੋਡ, ਅੰਮ੍ਰਿਤਪ੍ਰੀਤ ਕਲੈਕਸ਼ਨ। ਵਿਆਹ ਸ਼ਾਦੀਆਂ ਦੇ ਲਈ ਨਵੇਂ ਨਵੇਂ ਵੈਰਾਈਟੀਆਂ ਦੇ ਸੂਟ ਤੁਹਾਨੂੰ ਇੱਥੋਂ ਹਰ ਸਸਤੇ ਰੇਟ ਦੇ ਵਿੱਚ ਦਿੱਤੇ ਜਾਣਗੇ। ਅੰਮ੍ਰਿਤਪ੍ਰੀਤ ਕਲੈਕਸ਼ਨ ਸ਼ੋਪ 'ਤੇ ਤੁਹਾਨੂੰ ਹਰ ਇੱਕ ਚੀਜ਼ ਸਸਤੇ ਰੇਟਾਂ ਵਿੱਚ ਮਿਲੇਗੀ।